ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਾਰਾਜ ਕੋਠੇ ਮਹਾਂ ਸਿੰਘ ਵਾਲੇ ਬਾਈ ਦਰਸ਼ਨ ਦੇ ਘਰੋਂ ਆਪਾਂ ਇੱਕ ਦੂਜੇ ਸੂਏ ਸੱਜਰ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ। ਪਹਿਲੇ ਸੂਏ ਦਾ ਜਿਹੜਾ ਦੁੱਧ ਮਾਲਕਾਂ ਦੇ ਦੱਸਣ ਦੇ ਮੁਤਾਬਕ ਚੌਦਾਂ ਲੀਟਰ ਦੁੱਧ ਕੱਢਿਆ ਵਾ। ਤਾਜੀ ਸੂਈ ਆ, ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ, ਕੱਦ ਕਾਠ ਵੀ ਸੋਹਣਾ, ਸਿਹਤ ਪੱਖੋਂ ਵੀ ਮਿੱਤਰੋ ਚੰਗੀ ਆ। ਦੂਜੇ ਸੂਏ ਇਹ ਸੂਈ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਮਿੱਤਰੋ ਬਾਈ ਅੰਦਰ ਜਿਹੜੀ ਸਾਹਮਣੇ ਕੱਟੀ ਬੈਠੀ ਹੈ ਤੇ ਗਰਮੀ ਹੋਣ ਕਾਰਨ ਮਿੱਤਰੋ ਅੱਜ ਲਾਈਟ ਨਹੀਂ, ਤਾਂ ਕਰਕੇ ਪਸ਼ੂ ਨਵਾਏ ਨਹੀਂ, ਪਸ਼ੂ ਖਿੱਚਦੇ ਵੀ ਹੈ। ਆ ਤੋਰ ਦਿਓ ਇੱਕ ਵਾਰੀ, ਬੰਨ ਦਿਓ ਅੰਦਰ, ਅੰਦਰ ਬੰਨ ਦਿਓ। ਸੋ ਮੁੱਲ ਹੈਗਾ ਜੀ ਇਹਦਾ ਇੱਕ ਸੱਤਰ, ਇੱਕ ਸੱਤਰ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਤੇ ਚੰਗਾ ਸੋਹਣਾ ਹਵਾਨਾ, ਚੰਗਾ ਸੋਹਣਾ ਥਣ ਆ। ਮਾਂ ਦਾ ਜਿਹੜਾ ਦੁੱਧ ਸੀ ਅਠਾਰਾਂ ਉੱਨੀ ਲੀਟਰ ਮਾਂ ਦਾ ਦੁੱਧ ਆ ਕੱਢਿਆ ਵਾ। ਚੰਗੀਆਂ ਝੋਟੀਆਂ ਚੋਂ ਆਉਂਦੀ ਆ। ਜੇਕਰ ਕਿਸੇ ਭਰਾ ਨੇ ਨਵਾਂ ਮਿੱਤਰੋ ਕੰਮ ਕਰਨਾ, ਬਰੀਡ ਤੇ ਕੰਮ ਕਰਨਾ, ਤਾਂ ਅਜਿਹੀ ਝੋਟੀ ਮਿੱਤਰੋ ਲੈ ਕੇ ਤੁਸੀਂ ਬਰੀਡ ਤੇ ਕੰਮ ਕਰ ਸਕਦੇ ਹੋ। ਬਹੁਤ ਸੋਹਣੀ ਮਿੱਤਰੋ ਤਿਆਰ ਹੈ। ਤੇ ਮਾਂ ਦਾ ਫੇਰ ਆਪਾਂ ਕਹਿੰਦੇ ਵੀ ਅਠਾਰਾਂ ਉੱਨੀ ਲੀਟਰ ਦੁੱਧ ਕੱਢਿਆ ਤੇ ਪਹਿਲੇ ਸੂਏ ਦਾ ਤਾਂ ਚੌਦਾਂ ਲੀਟਰ ਦੁੱਧ ਸੀ। ਐਤਕੀ ਵਾਰ ਸੋਲਾਂ ਸਤਾਰਾਂ ਲੀਟਰ ਮਿੱਤਰੋ ਖੁੱਲ੍ਹਾ ਦੁੱਧ ਕੱਢਣ ਦੀ ਉਮੀਦ ਆ। ਜੇਰ ਦੇਖ ਸਕਦੇ ਹੋ ਪੈ ਚੁੱਕੀ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਸੋਹਣਾ ਕੱਦ ਕਾਠ, ਸੋਹਣੀ ਸਿਹਤ ਹੈ। ਨੰਬਰ ਨੰਬਰ ਹੈ ਜੀ ਚੁਰਾਨਵੇਂ ਛੇ ਤਰਤਾਲੀ ਬਵੰਜਾ ਨੌ ਚੁਹੱਤਰ। ਮਜਬੂਰੀ ਬਣ ਗਈ ਹੈ ਤਾਂ ਕਰਕੇ ਇਹ ਵੇਚ ਰਹੇ ਨੇ। ਤੇ ਸੋ ਫਿਰ ਆਪਾਂ ਕਹਿੰਦੇ ਵੀ ਮਜਬੂਰੀ ਦੇ ਵਿੱਚ ਵੇਚ ਰਹੇ ਨੇ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ, ਸ਼ੁਕਰੀਆ।